ਅੱਜ ਆਪਾਂ ਵੇਖਾਂਗੇ ਇੰਸਟਾ ਦੀਆਂ ਅਜੀਬੋ-ਗਰੀਬ ਰੀਲਾਂ ਤੇ ਪੜ੍ਹਾਂਗੇ ਕਲੋਲਾਂ ਭਰੇ ਕਮੈਂਟ। ਵੀਡੀਓ ਬਹੁਤ ਘੈਂਟ ਹੋਣ ਵਾਲੀ ਹੈ, ਐਂਡ ਤੱਕ ਜ਼ਰੂਰ ਵੇਖਿਓ। ਚਲੋ ਸ਼ੁਰੂ ਕਰਦੇ ਹਾਂ। ये मेरे गांव का है, इसकी तरफ से मैं माफ़ी मांगता हूँ।
ऐसा मत करो मेरी जान, लाइफ में कुछ अच्छा करो यार।
ਜਦੋਂ ਸੀਰੀ ਨੂੰ ਦੀਵਾਲੀ ਬੋਨਸ ਮਿਲ ਜੇ। ਲੋਕਾਂ ਦੀਆਂ ਗੱਲਾਂ ਦਾ ਗੁੱਸਾ ਨਹੀਂ ਕਰੀਦਾ ਛੋਟੇ ਭਾਈ, ਲੋਕ ਤਾਂ ਐਵੇਂ ਬੋਲਦੇ ਰਹਿੰਦੇ ਆ। ਤੂੰ ਬੇਫਿਕਰ ਹੋ ਕੇ ਨਹਿਰ 'ਚ ਛਾਲ ਮਾਰ।
ਪੁੱਤ, ਇੱਕ ਮੇਰੀ ਗੱਲ ਕੰਨ 'ਚ ਪਾ ਲਈਂ, ਜੇ ਬੁਲਟ ਹੈਗਾ ਨਾ, ਤੇ ਉਹਨੂੰ ਖਾਲੀ ਡੱਬ 'ਚ ਨਹੀਂ ਟੰਗੀਦਾ, ਓਕੇ? ਜਦੋਂ ਮਹਿਫਲ 'ਚ ਬਹਿਣਾ ਨਾ, ਤੇ ਉਹਨੂੰ ਛੇ ਗੋਲੀ ਦਾ ਤਾਂ ਛੇ ਗੋਲੀਆਂ ਪਾ ਕੇ ਰੱਖੋ, ਖਾਲੀ ਨਾ ਘਰੇ ਲਿਆਓ। ਭੁਲੇਖੇ 'ਚ ਨਾ ਰਹੋ ਵੀ ਸਾਨੂੰ ਕੋਈ ਵਾਰਦਾਤ ਨਹੀਂ ਕਰ ਸਕਦਾ ਸਾਡੇ ਤੇ, ਓਕੇ? ਐਵੇਂ ਮਹਿਫਲ 'ਚ ਨਹੀਂ ਬੈਠੀਦਾ ਖਾਲੀ ਹੱਥ। ਸਮਝ ਆ ਗਈ? ਨਾ ਸਮਝ ਆ ਗਈ ਤਾਂ ਦੁਬਾਰਾ ਪੁੱਛ ਲਈਂ ਪੁੱਤ, ਓਕੇ।
ਓਕੇ ਉਸਤਾਦ ਚਿੱਬੜ ਝੱਟ ਜੀ। ਕਿਸੇ ਨੂੰ ਡੈਡੀ ਵੀ ਕਹਿ ਦਿਆ ਕਰ, ਪੁੱਤ ਪੁੱਤ ਹੀ ਕਰੀ ਜਾਣਾ। ਛੇ ਵਾਲੇ 'ਚ ਪੰਜ ਪਾ ਸਕਦੇ ਆ ਭਾਜੀ, ਕਿ ਛੇ ਲਾਜ਼ਮੀ ਹੋਣੀ ਚਾਹੀਦੀ ਹੈ? ਪਹਿਲਾਂ ਤੂੰ ਦੱਸ, ਚੋਰੀਆਂ ਕਰਨੀਆਂ ਕਿੱਦਣ ਸ਼ੁਰੂ ਕਰੇਂਗਾ? ਮਨੁੱਖਤਾ ਦੀ ਸੇਵਾ ਵਾਲਾ ਮਿੰਟੂ ਵੀਰ ਲੱਭ ਰਿਹਾ ਤੈਨੂੰ। ਓਕੇ ਉਸਤਾਦ ਜੀ, ਤੁਸੀਂ ਜੋ ਵੀ ਕਿਹਾ ਬੇਕਾਰ ਕਿਹਾ ਆ। ਭਾਊ, ਕੰਮ ਇਹ ਵੀ ਸੌਖਾ ਨਹੀਂ ਲੱਗਦਾ। ਬਸ ਕਰ ਮਾਮਾ, ਕਿ ਮਨੀ ਲੈ ਕੇ ਮੰਨੇਗਾ। ਸਾਲਿਆ, ਤੂੰ ਖੀਰ ਖਾਣੀ ਹੈ, ਓਏਂ ਖਾ ਲੈਂਦਾ, ਇੰਨਾ ਔਖਾ ਹੋਣ ਦੀ ਕੀ ਲੋੜ ਸੀ?
ऐसा मत करो मेरी जान, लाइफ में कुछ अच्छा करो यार।
ਨਿਓਲਾ ਛੱਡੋ ਇਹਦੇ ਕੋਲ।
हे ਭਗਵਾਨ।
ਸਾਰੇ ਸੱਪਾਂ ਨੂੰ ਬੇਨਤੀ ਆ, ਆਪਣੀਆਂ ਆਪਣੀਆਂ ਪਟਾਰੀਆਂ ਚੋਂ ਨਿਕਲ ਕੇ ਆਹ ਸੱਪ ਦੇ ਦੁਆਲੇ ਹੋਣ। Cobra Ultra Pro Max.
Si no le ayuda a la fábrica, el camión lo está.
ਕੈਮ ਹੋਇਆ ਪਿਆ, ਇਹਨੂੰ ਲੱਗਦਾ ਵੀ ਰਾਹ 'ਚ ਟੋਏ ਨੇ। ਪਹਿਲਾਂ ਮੈਂ ਲਿਖਣ ਲੱਗਾ ਸੀ ਕਿ ਕਿਸੇ ਦੇ ਹਾਲਾਤ ਦਾ ਮਜ਼ਾਕ ਨਹੀਂ ਉਡਾਈਦਾ, ਹੁਣ ਗਾਲਾਂ ਡਿਆਂ ਕੱਢਣ। ਮੈਨੂੰ ਲੱਗਦਾ ਥਾਂ ਦੀ ਮਿਣਤੀ ਕਰਦਾ। WWE ਰੈਸਲਮੇਨੀਆ ਦਾ ਰੈਫਰੀ ਲਾਪਤਾ। ਨੱਚਦਾ ਇਹ ਸਾਲਾ, ਸੰਗ ਮੈਨੂੰ ਲੱਗਦੀ ਆ। ਜਿਹੜਾ ਦੂਜੇ ਦਾ BP high ਕਰਦੇ ਵੀਰੇ, ਉਹ ਡਾਂਸ ਨਹੀਂ ਹੁੰਦਾ। ਚੋਰੀਆਂ ਚੂਰੀਆਂ ਕਰ ਸਾਲਿਆ, ਇਹ ਕਿਹੜੇ ਕੰਮੀਂ ਪਿਆ। ਵੀਰੇ, ਤੇਰੇ ਸਾਰੇ ਹੇਟਰ ਇੱਕ ਪਾਸੇ, ਮੈਂ ਵੀ ਉੱਧਰ ਹੀ ਹਾਂ। ਗੋਪੀ ਨੂੰ ਬਹੁਤ ਡਾਂਟਦਾ ਸੀ, ਕਰਮਾ ਮਿਲ ਗਿਆ। ਅਹਿਮ ਡਿੱਕਰਾ ਦਾ ਅਹਿਮ ਜਗ੍ਹਾ ਪੰਨੀ।
ਕੀ ਆ, ਕੀ ਆ? ਗੱਡੀ ਆ, ਗੱਡੀ ਆ, ਆਪਣੀ ਆ, ਆਪਣੀ ਆ, ਬਾਰੀ ਆ, ਬਾਰੀ ਆ, ਸ਼ੀਸ਼ਾ ਆ, ਸ਼ੀਸ਼ਾ ਆ, ਵੀਲ ਆ, ਵੀਲ ਆ, ਟਾਇਰ ਆ, ਟਾਇਰ ਆ, ਤੇ ਸਟੀਅਰਿੰਗ ਆ, ਸਟੀਅਰਿੰਗ ਆ ਗੱਡੀ ਦਾ ਯਾਰ। ਬਹਿ ਹੀ ਗਿਆ, ਬਹਿਣਾ ਹੀ ਆ, ਬਹਿਣਾ ਹੀ ਆ, ਚੰਡੀਗੜ੍ਹ ਜਾਣਾ ਹੀ ਆ, ਜਾਣਾ ਹੀ ਆ। ਵੇਖ ਲਓ, ਚਾਬੀ ਆ, ਚਾਬੀ ਆ, ਲਾਈ ਦਿੱਤੀ ਆ, ਲਾਈ ਦਿੱਤੀ ਆ, ਚੱਲੇ, ਚੱਲੇ, ਗੱਡੀ 'ਚ ਬਹਿ ਜਾਣਾ ਹੀ, ਚੰਡੀਗੜ੍ਹ ਜਾਣਾ ਹੀ, ਜਾਣਾ ਹੀ, ਬਾਰੀ ਮਾਰ ਹੀ ਲਈ ਆ, ਮਾਰ।
ਕੋਈ ਚੋਰ ਭਾਈਚਾਰੇ ਵਿੱਚ ਇਹਦਾ ਮੋਬਾਈਲ ਚੋਰੀ ਕਰੋ, ਅਸੀਂ ਆਪੇ ਛੁਡਵਾ ਦੇਵਾਂਗੇ। ਮੇਰਾ ਦਿਲ ਕਰਦਾ ਤੂੰ ਮੇਰੇ ਸਾਹਮਣੇ ਹੋਵੇਂ ਤੇ ਤੇਰੇ ਬੂਥੇ ਤੇ 100 ਮਾਰਾਂ ਤੇ ਇੱਕ ਗਿਣਾਂ। ਜਦ ਇੰਸਟਾਗ੍ਰਾਮ ਓਪਨ ਕਰੋ ਤਾਂ ਤੂੰ ਆ ਜਾਂਦਾ, ਸਾਰੇ ਮੂਡ ਦੀ ਲੱਖ ਦੀ ਲਾਹਨਤ ਹੋ ਜਾਂਦੀ ਹੈ। ਬਸ ਕਰ ਲਾਹਨਤੀਆ ਵੇ, ਤੇਰਾ ਮੂੰਹ ਨਹੀਂ ਥੱਕਦਾ। ਕੀ ਹੈ, ਕੀ ਹੈ, ਮਨੁੱਖਤਾ ਦੀ ਸੇਵਾ ਵਾਲੇ ਆਉਣਗੇ, ਆਉਣਗੇ। ਜਿਹੜਾ ਤੇਰੀ ਵੀਡੀਓ ਬਣਾਉਂਦਾ, ਉਹਨੂੰ ਵੀ ਸ਼ਰਮ ਨਹੀਂ ਆਉਂਦੀ ਲੱਗਦਾ। ਬਸ ਕਰ ਵੇ ਭਰਾਵਾ, ਇਤਿਹਾਸ ਰਚ ਕੇ ਮੰਨੇਗਾ ਹੁਣ। ਬਾਕੀ ਇਹ ਵੀਡੀਓ ਸਿਰਫ ਫਨ ਲਈ ਸੀ, ਕਿਸੇ ਨਾਲ ਵੀ ਕੋਈ ਹੇਟ ਨਹੀਂ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ।